ਨਮਸਕਾਰ, ਪੇਸ਼ ਹੈ ਹਫ਼ਤਾਵਾਰੀ ਸਮਾਚਾਰ ਸਮੀਖਿਆ। ਲੇਖਕ ਨੇ ਸੀਨੀਅਰ ਪੱਤਰਕਾਰ ਨਰਿੰਦਰ ਜੱਗਾ, ਵਾਚਿਕਾ ਅਮਨਪ੍ਰੀਤ ਕੌਰ। ਕੇਂਦਰ ਸਰਕਾਰ ਵੱਲੋਂ ਚਲਾਈ ਜਾ ਰਹੀ ਸਵੱਛਤਾ ਮੁਹਿੰਮ ਅਤੇ ਸਵੱਛਤਾ ਪੰਦਰਵਾੜਾ ਇਸ ਵਾਰ ਪੰਜਾਬ ਲਈ ਮਹੱਤਵਪੂਰਨ ਹੈ। ਹੜ੍ਹ ਦੀ ਮਾਰ ਚੋਂ ਲੰਘਿਆ ਅਤੇ ਰੋਗਾਂ ਦੇ ਖੌਫ ਵਿੱਚ ਰਹਿ ਰਹੇ ਪੰਜਾਬ ਲਈ ਇਹ ਮੁਹਿੰਮ ਇੱਕ ਆਸ, ਭਰੋਸੇ ਅਤੇ ਸਾਥ ਦੀ ਵੱਡੀ ਕਿਰਨ ਹੈ। ਦੇਸ਼ ਫਿਲਹਾਲ ਸਵੱਛਤਾ ਪੰਦਰਵਾੜੇ ਚੋਂ ਲੰਘ ਰਿਹਾ ਹੈ। ਸਫਾਈ ਨੂੰ ਦੂਜੀ ਖੁਦਾਈ ਦਾ ਦਰਜਾ ਹਾਸਿਲ ਹੈ। ਭਾਰਤ ਵਰਸ਼ ਦੇ ਪ੍ਰਾਚੀਨ ਗ੍ਰੰਥਾਂ ਵਿੱਚ ਸਫਾਈ, ਸ਼ੁੱਧਤਾ ਤੇ ਸੱਚਾਈ ਦੀਆਂ ਬਰਕਤਾਂ ਦਰਜ ਨੇ। ਗੁਰੂਆਂ, ਪੀਰ ਪੈਗੰਬਰਾਂ, ਹਰ ਯੁੱਗ ਦੇ ਮਹਾਂਪੁਰਸ਼ਾਂ ਨੇ ਸਫਾਈ ਦੀ ਅਹਿਮੀਅਤ ਨੂੰ ਪਛਾਣਿਆ ਤੇ ਸਰਾਹਿਆ ਹੈ। ਧਰਮ ਗ੍ਰੰਥਾਂ ਵਿੱਚ ਪਵਨ, ਪਾਣੀ ਅਤੇ ਧਰਤੀ ਦੀ ਮਹੱਤਤਾ ਦਾ ਜ਼ਿਕਰ ਹੈ। ਦੇਸ਼ ਵਿੱਚ ਦਿਹਾਤੀ ਸਵੱਛਤਾ ਪ੍ਰੋਗਰਾਮ ਦੇਸ਼ ਦੀ ਪਹਿਲੇ 5 ਸਾਲਾ ਯੋਜਨਾ ਦਾ ਹਿੱਸਾ ਸੀ, ਜਿਸ ਦੀ ਸ਼ੁਰੂਆਤ 1954 ਵਿੱਚ ਹੋਈ ਸੀ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਸਮੂਹ ਦੇਸ਼ ਲਈ ਇਸ ਮੁਹਿੰਮ ਦੀ ਸ਼ੁਰੂਆਤ ਮਹਾਤਮਾ ਗਾਂਧੀ ਜੀ ਦੇ ਜਨਮ ਦਿਨ 2 ਅਕਤੂਬਰ 2014 ਤੋਂ ਸ਼ੁਰੂ ਕੀਤੀ, ਜਿਸ ਦਾ ਮਕਸਦ ਸਵੱਛਤਾ ਵੱਲ ਧਿਆਨ ਕੇਂਦਰਿਤ ਕਰਨਾ ਸੀ। ਸਰਕਾਰ ਚਾਹੁੰਦੀ ਸੀ ਕਿ ਸਿਰਫ 2 ਅਕਤੂਬਰ ਗਾਂਧੀ ਜਯੰਤੀ ਨੂੰ ਹੀ ਨਹੀਂ, ਸਾਲ ਭਰ ਵਿੱਚ ਸਫਾਈ ਮੁਹਿੰਮ ਚੱਲਦੀ ਰਹੇ। ਇਸ ਸਮੇਂ ਦੌਰਾਨ ਸਰਕਾਰੀ ਦਫ਼ਤਰਾਂ, ਸਕੂਲਾਂ, ਕਾਲਜਾਂ, ਗ੍ਰਾਮ ਪੰਚਾਇਤਾਂ, ਨਗਰ ਨਿਗਮ ਅਤੇ ਸਮਾਜਿਕ ਸੰਸਥਾਵਾਂ ਵੱਲੋਂ ਵੱਖ-ਵੱਖ ਗਤੀਵਿਧੀਆਂ ਕਰਵਾਈਆਂ ਜਾਂਦੀਆਂ ਨੇ। ਇਸ ਦੇ ਤਹਿਤ ਦੇਸ਼ ਭਰ ਵਿੱਚ ਹਜ਼ਾਰਾਂ ਪ੍ਰੋਗਰਾਮ ਕੀਤੇ ਜਾ ਰਹੇ ਨੇ ਤਾਂ ਜੋ ਘਰ-ਘਰ ਤੱਕ ਸਵੱਛਤਾ ਦਾ ਸੁਨੇਹਾ ਪੁੱਜ ਸਕੇ। ਪੰਜਾਬ ਵਿੱਚ ਵੀ ਇਸ ਮੁਹਿੰਮ ਵਿੱਚ ਸਰਕਾਰ ਤੋਂ ਇਲਾਵਾ ਆਮ ਲੋਕ ਵੀ ਹਿੱਸਾ ਬਣ ਰਹੇ ਨੇ। ਜੇਕਰ ਇਸ ਮੁਹਿੰਮ ਦੇ ਪ੍ਰਭਾਵ ਨੂੰ ਲੈ ਕੇ ਪਿਛੋਕੜ ਤੇ ਨਜ਼ਰ ਮਾਰੀ ਜਾਵੇ ਤਾਂ ਇਸ ਦੇ ਉਸਾਰੂ ਨਤੀਜੇ ਨਜ਼ਰ ਆ ਰਹੇ ਨੇ। ਪੰਜਾਬ ਦੇ ਪਿੰਡਾਂ ਵਿੱਚ ਸਵੱਛ ਭਾਰਤ ਮੁਹਿੰਮ ਦਾ ਅਧਿਐਨ ਕਰਨ ਵਾਲੀ ਵਿਸ਼ਵ ਬੈਂਕ ਦੇ ਅਧੀਨ ਵਾਲੀ ਕੌਮਾਂਤਰੀ ਸੰਸਥਾ ਦੇ ਅਨੁਸਾਰ ਖੁੱਲ੍ਹੇ ਪਖਾਨੇ ਵਿੱਚ ਲਗਭਗ 7.3 ਤੋਂ 7.8% ਅੰਸ਼ ਦੀ ਕਮੀ ਆਈ ਹੈ। ਇੱਕ ਰਿਪੋਰਟ ਅਨੁਸਾਰ ਪੰਜਾਬ ਦੇ ਪਿੰਡਾਂ ਵਿੱਚ 90% ਤੋਂ ਵੱਧ ਪਿੰਡਾਂ ਨੂੰ ਖੁੱਲ੍ਹੇ ਵਿੱਚ ਪਖਾਨਾ ਰੋਕਣ ਵਾਲਾ ਦਰਜਾ ਮਿਲ ਚੁੱਕਾ ਹੈ। ਕੁਝ ਖਬਰਾਂ ਦੱਸਦੀਆਂ ਨੇ ਕਿ 98% ਪਿੰਡਾਂ ਨੇ ਖੁੱਲ੍ਹੇ ਪਖਾਨਾ ਮੁਕਤ ਪਲੱਸ ਦਾ ਦਰਜਾ ਹਾਸਲ ਕਰ ਲਿਆ ਹੈ। ਸਵੱਛਤਾ ਮੁਹਿੰਮ ਦੇ ਕਾਰਨ ਪੰਜਾਬ ਦੇ ਪਿੰਡਾਂ ਵਿੱਚ ਸੈਨੀਟੇਸ਼ਨ ਅਤੇ ਸਫਾਈ ਰੁਝਾਨ ਵਿੱਚ ਪੱਕਾ ਬਦਲਾਅ ਆਇਆ ਹੈ। ਸਾਲ 2021 ਤੱਕ ਸੂਬੇ ਪੰਜਾਬ ਵਿੱਚ ਲਗਭਗ 97% ਘਰਾਂ ਕੋਲ ਪਖਾਨੇ ਦੀ ਸਹੂਲਤ ਸੀ ਅਤੇ ਸਿਰਫ 3% ਘਰਾਂ ਕੋਲ ਇਹ ਸਹੂਲਤ ਨਾ ਹੋਣ ਕਾਰਨ ਖੁੱਲ੍ਹੀ ਜਗ੍ਹਾ, ਖੇਤਾਂ ਵਰਗੀਆਂ ਥਾਵਾਂ ਤੇ ਜਾਣਾ ਪੈਂਦਾ ਸੀ। ਉਸ ਤੋਂ ਬਾਅਦ ਹਾਲਾਤ ਵਿੱਚ ਕਾਫੀ ਤਬਦੀਲੀ ਆਈ ਹੈ। ਦਿਹਾਤੀ ਖੇਤਰਾਂ ਵਿੱਚ ਇਹ ਫੀਸਦੀ ਸ਼ਹਿਰਾਂ ਦੇ ਮੁਕਾਬਲੇ ਥੋੜ੍ਹਾ ਘੱਟ ਸੀ, ਜਦਕਿ ਕੂੜੇ ਦੇ ਮਾਮਲੇ ਵਿੱਚ ਸ਼ਹਿਰਾਂ ਦੀ ਸਥਿਤੀ ਵਿੱਚ ਕਾਫੀ ਸੁਧਾਰ ਮੰਗਦੀ ਹੈ, ਪਰ ਮੁੱਖ ਸ਼ਹਿਰੀ ਕੂੜਾ ਕਰਕਟ ਪ੍ਰਬੰਧਨ ਵਿੱਚ ਕਾਫੀ ਕਮੀ ਹੈ। ਜਲੰਧਰ ਸ਼ਹਿਰ ਵਿੱਚ ਕੂੜਾ ਪੈਦਾ ਹੋਣ ਦੀ ਦਰ ਲਗਭਗ 350 ਟਨ ਪ੍ਰਤੀ ਦਿਨ ਹੈ। ਲੁਧਿਆਣਾ ਸ਼ਹਿਰ ਵਿੱਚ ਪ੍ਰਬੰਧਨ ਜਾਂ ਅਮਲ ਵਿੱਚ ਅਸੰਤੁਲਨ ਹੈ। ਇਸ ਦੀਆਂ ਕਈ ਯੋਜਨਾਵਾਂ ਰਚੀਆਂ ਗਈਆਂ, ਪਰ ਇਹ ਜ਼ਿਆਦਾ ਸਫਲ ਨਹੀਂ ਰਹੀਆਂ। ਪਰ ਫਿਰ ਵੀ ਜੇਕਰ ਕੁੱਲ ਮਿਲਾ ਕੇ ਦੇਖਿਆ ਜਾਏ ਤਾਂ ਸਵੱਛ ਭਾਰਤ ਅਤੇ ਸਵੱਛਤਾ ਪੰਦਰਵਾੜੇ ਦੀ ਮੁਹਿੰਮ ਨੇ ਇਸ ਦੇ ਸੁਧਾਰ ਵਿੱਚ ਸ਼ਾਨਦਾਰ ਭੂਮਿਕਾ ਅਦਾ ਕੀਤੀ ਹੈ। ਕੇਂਦਰ ਸਰਕਾਰ ਵੱਲੋਂ ਸਵੱਛਤਾ ਲਈ ਸੂਬਿਆਂ ਨੂੰ ਵੱਡੇ ਫੰਡ ਦਿੱਤੇ ਜਾ ਰਹੇ ਨੇ। ਕੇਂਦਰ ਅਤੇ ਸੂਬਾ ਸਰਕਾਰ ਮਿਲ ਕੇ ਸਵੱਛਤਾ ਲਈ ਵੱਖ-ਵੱਖ ਰੂਪਾਂ ਵਿੱਚ ਕੰਮ ਕਰਦੇ ਨੇ। ਕੇਂਦਰ ਸਰਕਾਰ ਨੇ ਨਿਰਧਾਰਤ ਕੀਤਾ ਹੈ ਕਿ 5000 ਤੋਂ ਵੱਧ ਆਬਾਦੀ ਵਾਲੇ ਪਿੰਡਾਂ ਨੂੰ ਠੋਸ, ਤਰਲ ਵੇਸਟ ਸੰਭਾਲਣ ਅਤੇ ਪਲਾਸਟਿਕ ਵਰਗੀ ਗੈਰ ਜੈਵਿਕ ਵਸਤਾਂ ਲਈ ਪ੍ਰਤੀ ਵਿਅਕਤੀ 60 ਰੁਪਏ ਤੱਕ ਮਦਦ ਕੀਤੀ ਜਾਵੇ। ਇਸ ਲਈ ਕੇਂਦਰ ਸਰਕਾਰ ਨੇ ਕਰੀਬ 1.5 ਲੱਖ ਕਰੋੜ ਰੁਪਏ ਦੀ ਰਾਸ਼ੀ ਰਾਖਵੀਂ ਰੱਖੀ ਹੈ। ਹੜ੍ਹ ਪ੍ਰਭਾਵਿਤ ਪੰਜਾਬ ਲਈ ਇਸ ਮੁਹਿੰਮ ਦੇ ਖਾਸ ਮਾਇਨੇ ਨੇ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਐਲਾਨ ਕੀਤਾ ਹੈ ਕਿ 2300 ਹੜ੍ਹ ਪ੍ਰਭਾਵਿਤ ਪਿੰਡਾਂ ਵਿੱਚ 100 ਕਰੋੜ ਰੁਪਏ ਦੀ ਮਹਾਨ ਸਫਾਈ ਮੁਹਿੰਮ ਚਲਾਈ ਜਾਏਗੀ। ਹਰ ਪਿੰਡ ਨੂੰ ਪਹਿਲੀ ਰਕਮ 1 ਲੱਖ ਰੁਪਏ ਮਿਲੇਗੀ ਅਤੇ ਜ਼ਰੂਰਤ ਮੁਤਾਬਿਕ ਵਾਧੂ ਸਹਾਇਤਾ ਵੀ ਦਿੱਤੀ ਜਾਏਗੀ। ਇਹ ਕਿਹਾ ਗਿਆ ਹੈ ਕਿ ਸਿਲਟ ਅਤੇ ਮਲਬਾ ਹਟਾਏ ਜਾਣਗੇ ਅਤੇ 15 ਅਕਤੂਬਰ ਤੱਕ ਜਨਤਕ ਸਥਾਨਾਂ ਦੀ ਮੁਰੰਮਤ ਸੰਭਾਲੀ ਜਾਵੇਗੀ। ਜਦਕਿ ਸਵੱਛਤਾ ਪੰਦਰਵਾੜੇ ਦੌਰਾਨ ਸੂਬੇ ਵਿੱਚ ਵੱਖ-ਵੱਖ ਪਿੰਡਾਂ ਦੀਆਂ ਗਲੀਆਂ, ਨਾਲੀਆਂ, ਟੋਭਿਆਂ, ਛੱਪੜਾਂ, ਸੂਇਆਂ, ਧਾਰਮਿਕ ਸਥਾਨਾਂ ਦੀ ਸਫਾਈ, ਸੁੱਕੇ ਅਤੇ ਗਿੱਲੇ ਕੂੜੇ ਨੂੰ ਵੱਖੋ ਵੱਖਰਾ ਕਰਨ ਬਾਰੇ ਜਾਗਰੂਕਤਾ ਫੈਲਾਉਣਾ, ਸਕੂਲੀ ਬੱਚਿਆਂ ਤੇ ਸਟਾਫ ਨਾਲ ਮਿਲ ਕੇ ਸਕੂਲ ਰੈਲੀਆਂ ਕਰਵਾਈਆਂ ਜਾ ਰਹੀਆਂ ਨੇ। ਇਸ ਤੋਂ ਇਲਾਵਾ FCM ਯਾਨੀ ਫੀਕਲ ਸਲਜ ਮੈਨੇਜਮੈਂਟ ਪਲਾਂਟ ਲਗਵਾਉਣ ਲਈ ਪੰਚਾਇਤ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ ਤਾਂ ਜੋ ਪਖਾਨਿਆਂ ਦੀ ਗਾਰ ਵਾਲੇ ਟੈਂਕਾਂ ਨੂੰ 3 ਤੋਂ 5 ਸਾਲਾਂ ਦੇ ਵਿੱਚ ਆਪਣੀ ਜ਼ਿੰਮੇਵਾਰੀ ਨਾਲ ਖਾਲੀ ਕਰਵਾਇਆ ਜਾ ਸਕੇ। ਬੇਸ਼ੱਕ ਸਰਕਾਰਾਂ ਵੱਲੋਂ ਆਮ ਲੋਕਾਂ ਦੀ ਜ਼ਿੰਦਗੀ ਅਤੇ ਜੀਵਨ ਜਾਂਚ ਦੇ ਸੁਧਾਰ ਲਈ ਉਪਰਾਲੇ ਕੀਤੇ ਜਾ ਰਹੇ ਨੇ, ਪਰ ਅਜਿਹੀਆਂ ਮੁਹਿੰਮਾਂ ਲੋਕ ਸਹਿਯੋਗ ਤੋਂ ਬਿਨਾਂ ਸੰਭਵ ਨਹੀਂ ਨੇ। ਇਸ ਦੇ ਲਈ ਇਹ ਮਾਨਸਿਕਤਾ ਦਾ ਤਿਆਗ ਕਰਨਾ ਵੀ ਜ਼ਰੂਰੀ ਹੈ ਕਿ ਸਵੱਛਤਾ ਪੰਦਰਵਾੜਾ ਜਾਂ ਅਜਿਹੀਆਂ ਹੋਰ ਮੁਹਿੰਮਾਂ ਸਿਰਫ ਸਰਕਾਰ ਦੀ ਜ਼ਿੰਮੇਵਾਰੀ ਨਹੀਂ, ਸਗੋਂ ਹਰ ਨਾਗਰਿਕ ਦੀ ਜ਼ਿੰਮੇਵਾਰੀ ਹੈ। ਜੇਕਰ ਹਰ ਕੋਈ ਆਪਣੀ ਗਲੀ, ਘਰ, ਦਫ਼ਤਰ ਅਤੇ ਸਕੂਲ ਨੂੰ ਸਾਫ਼ ਰੱਖਣ ਦੀ ਸੋਚੇ ਤਾਂ ਸਾਡਾ ਦੇਸ਼ ਸੱਚਮੁੱਚ ਸਵੱਛ ਅਤੇ ਸੁੰਦਰ ਭਾਰਤ ਬਣ ਸਕਦਾ ਹੈ। ਇਸ ਦੇ ਨਾਲ ਹੀ ਸਮਾਚਾਰ ਸਮੀਖਿਆ ਖਤਮ ਹੋਈ। ਨਮਸਕਾਰ।